ਪਿਛਲੇ ਦਿਨੀ ਸੜਕ ਦੇ ਵਿੱਚ ਘਪਲੇਬਾਜ਼ੀ ਨੂੰ ਲੈ ਕੇ ਤੁਸੀਂ ਵੀਡੀਓ ਪਾਈ ਸੀ ਇੱਕ, ਅੱਜ ਬਠਿੰਡਾ ਤੋਂ ਐਸਪੀ ਜਿਹੜੇ ਜਾਂਚ ਕਰਨ ਲਈ ਪਹੁੰਚੇ ਨੇ, ਕਿਵੇਂ ਦੇਖਦੇ ਹੋ?
ਚੰਗੀ ਗੱਲ ਆ ਯਾਰ, ਜੇ ਕੋਈ ਵੀਡੀਓ ਪਾਉਣ ਦੇ ਨਾਲ ਜਾਗਿਆ ਹੈ, ਜਾਂਚ ਕਰਨ ਆਇਆ, ਬਹੁਤ ਚੰਗੀ ਗੱਲ ਆ। ਜੇਕਰ ਇਹਨਾਂ ਘਪਲੇਬਾਜ਼ ਨੂੰ ਫੜਿਆ ਜਾਵੇ, ਜਿਨ੍ਹਾਂ ਨੇ ਇਹ 'ਚ ਪੈਸੇ ਖਾਦੇ ਆ, ਜਿਨ੍ਹਾਂ ਨੇ ਸੜਕ ਬਣਾਈ ਹੈ, ਉਹਨਾਂ ਦੀ ਜਾਂਚ ਹੋਵੇ, ਬਹੁਤ ਚੰਗੀ ਗੱਲ ਹੈ, ਹਨਾ। ਗੱਲ ਕਰ ਜਾਂਚ ਸਹੀ ਹੋਣੀ ਚਾਹੀਦੀ ਹੈ, ਪੂਰਨ ਹੋਣੀ ਚਾਹੀਦੀ ਹੈ, ਤਾਂ ਕਿ ਇਹਨਾਂ ਚੋਰਾਂ ਨੂੰ ਅੱਗੇ ਲਿਆਂਦਾ ਜਾ ਸਕੇ। ਨੰਬਰ 1, ਇਹ ਜਾਂਚ ਕਰਨੀ ਹੈ, ਇਹਨਾਂ ਦੀ ਇੱਟਾਂ ਕਢਾ ਲੈਣ ਸਾਈਡਾਂ ਵਾਲੀਆਂ, ਉਹਦਾ ਸੈਂਪਲ ਲੈਤਾ ਜਾਵੇ, ਸਾਈਡ ਇੱਟਾਂ ਨਵੀਆਂ ਕਿ ਪੁਰਾਣੀਆਂ, ਸਾਰੀਆਂ ਪੁਰਾਣੀਆਂ ਨੇ। ਫਿਰ ਥੱਲੇ ਦਾ ਰੋੜਾ ਪਾਇਆ ਗਿਆ ਮੋਟਾ, ਉਹ ਵੀ ਨਵਾਂ ਹੈ ਕਿ ਪੁਰਾਣਾ ਹੈ? ਤੇ ਜਿਹੜੀ ਮਿੱਟੀ ਪਾਈ ਗਈ ਹੈ ਥੱਲੇ, ਉਹ ਮਿੱਟੀ ਹੈ, ਮਿੱਟੀ ਪਾਉਣ ਦੇ ਉਦੇਸ਼ ਨੇ ਕਿ ਉਹ ਥਰਮਲ ਪਲਾਂਟ ਵਾਲਾ ਬਰੂਦਾ ਪਾਇਆ ਗਿਆ? ਆਹ ਟੁੱਟੀ ਦਾ ਸਾਹਮਣੇ ਪਈ ਹੈ, 4 ਦਿਨ ਹੋਏ ਬਣੀ ਨੂੰ, ਆਹ ਦੇਖ ਲੈ ਤਰੇੜਾਂ ਆਈਆਂ ਪਈਆਂ ਨੇ।
ਕੀ ਸਹੀ ਜਾਂਚ ਹੋ ਰਹੀ ਹੈ ਤੁਹਾਨੂੰ ਲੱਗਦਾ?
ਹੁਣ ਆਪਾਂ ਨੂੰ ਤਾਂ ਕੀ ਪਤਾ ਉਹਨੇ ਕਰਨੀ ਹੈ, ਜੇ ਸਹੀ ਜਾਂਚ ਕਰੂਗਾ ਬਹੁਤ ਸਲੂਟ ਹੈ, ਨਹੀਂ ਇਹ ਖਾਨਾ ਪੂਰਤੀ ਕਰੂਗਾ ਫੇਰ ਚਲੋ ਉਹਦੀ ਮਰਜ਼ੀ ਆ, ਪਰ ਆਪਾਂ ਸਹੀ ਜਾਂਚ ਦੀ ਮੰਗ ਹੀ ਕਰੀ ਹੈ। ਐਪਲੀਕੇਸ਼ਨਾਂ ਲਾਈਆਂ ਨੇ, ਹੋਰ ਲਾਵਾਂਗੇ, ਚਿੱਠੀਆਂ ਪਾਈਆਂ ਨੇ, ਹਜੇ ਤਾਂ ਆਪਾਂ ਆਪਣੀ ਤਾਂ ਪਹੁੰਚੀਆਂ ਤਾਂ ਵੀਡੀਓ ਦੇਖ ਕੇ ਆ ਗਏ, ਅਸੀਂ ਤਾਂ ਚਿੱਠੀਆਂ ਪਾਵਾਂਗੇ, ਪੂਰਨ ਤਿਆਰੀ ਕਰੀ ਜਾਂਦੇ ਹਾਂ ਉਹਦੀ ਪੂਰੀ ਜੱਚ ਕੇ।
ਤੇ ਪੰਜਾਬ ਸਰਕਾਰ ਵੱਲੋਂ ਨਾ ਜੀ ਲਿੰਕ ਰੋਡ ਦੀ ਮੁਰੰਮਤ ਦਾ ਪ੍ਰੋਗਰਾਮ ਲਿਖਿਆ ਗਿਆ ਹੈ। ਇਹਦੇ ਵਿੱਚ ਜ਼ਿਲ੍ਹਾ ਮਾਨਸਾ ਵਿੱਚ ਜੰਗੀ ਪੱਧਰ ਤੇ ਲਿੰਕ ਸੜਕਾਂ ਦੀ ਮੁਰੰਮਤ ਤੇ ਚੌੜਾ ਕਰਨ ਦੇ ਕੰਮ ਚੱਲ ਰਹੇ ਆ। ਇਹ ਜਿਹੜੀ ਸੜਕ ਹੈਗੀ ਹੈ ਜੀ, ਇਹ ਜਵਾਹਰਕੇ ਰੈਸਟ ਹਾਊਸ ਤੋਂ ਨਹਿਰ ਦੇ ਨਾਲ ਨਾਲ ਅਸੀਂ ਤਕਰੀਬਨ 2.80 ਕਿਲੋਮੀਟਰ ਲੰਬਾਈ ਦੇ ਵਿੱਚ ਇਹਨੂੰ ਚੌੜਾ ਕੀਤਾ ਹੈ। ਪਹਿਲਾਂ ਇਹ 10 ਫੁੱਟੀ ਰੋਡ ਸੀਗੀ, ਹੁਣ ਇਹਨੂੰ 12 ਫੁੱਟ ਕੀਤਾ ਗਿਆ ਹੈ। ਕਿਉਂਕਿ ਸ਼ਹਿਰ ਦਾ ਜਿਹੜਾ ਸਾਰਾ ਬਾਈਪਾਸ ਹੈ, ਇੱਕ ਤਰ੍ਹਾਂ ਦਾ ਇਹ ਟ੍ਰੈਫਿਕ ਹੈ, ਇਹ ਸੜਕ ਦੇ ਉੱਪਰ ਗੁਜ਼ਰਦਾ ਹੈ। ਤੇ ਇਹਦੇ ਵਿੱਚ ਜਿਹੜੀ ਜਦੋਂ ਅਸੀਂ ਇਹਦੇ ਸੈਂਕਸ਼ਨ ਹੋਇਆ ਕੰਮ, ਤਾਂ ਪੰਜਾਬ ਸਰਕਾਰ ਵੱਲੋਂ ਮਿੱਟੀ ਦੀ ਭਰਤੀ ਹੈ ਜਿਹੜੀ ਨਹੀਂ ਦਿੱਤੀ ਗਈ। ਪਿੰਡ ਵਾਸੀਆਂ ਵੱਲੋਂ ਇਹਦੀ ਮਿੱਟੀ ਦੀ ਭਰਤੀ ਪਾਈ ਜਾਣੀ ਹੈ, ਕਿਉਂਕਿ ਕਈ ਬੰਦਿਆਂ ਦੇ ਵਿੱਚ ਮਨ 'ਚ ਸ਼ੰਕਾ ਸੀਗੀ ਵੀ ਮਿੱਟੀ ਤਾਂ ਠੇਕੇਦਾਰ ਨੇ ਪਾਉਣੀ ਹੈ, ਠੇਕੇਦਾਰ ਨੇ ਨਹੀਂ ਪਾਉਣੀ। ਇਹਦੇ ਵਿੱਚ ਸਾਡੇ ਜਿਹੜੇ ਐਮਐਲਏ ਮਾਨਸਾ ਜੀ ਦੇ ਜਿਹੜੇ ਯਤਨਾਂ ਸਦਕਾ ਉਹਨਾਂ ਨੇ ਸਾਨੂੰ ਕੁਛ ਏਰੀਏ 'ਚ ਫਲਾਈ ਐਸ਼ ਪਵਾ ਕੇ ਦਿੱਤੀ ਹੈ, ਕੁਛ ਅਸੀਂ ਮਿੱਟੀ ਪਾਈ ਹੈ। ਮੰਨ ਲਓ ਜਿਹੜੇ ਸਾਡੇ ਕੋਈ ਇਸ ਸੜਕ ਦੇ ਉੱਪਰ ਕੋਈ ਨੁਮਾਇੰਦੇ ਸੀਗੇ, ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਮਤਲਬ ਇਹ ਹੈ ਵੀ ਅਸੀਂ ਇਹਨੂੰ ਸੀਜ਼ਨ ਤੋਂ ਪਹਿਲਾਂ ਸਾਡਾ ਕੰਮ ਕਰਨ ਦਾ ਟੀਚਾ ਸੀਗਾ ਇਹਨੂੰ ਮੁਕੰਮਲ ਕਰਨ ਦਾ, ਜੋ ਕਿ ਅਸੀਂ ਪੂਰਾ ਕਰ ਚੁੱਕੇ ਹਾਂ। ਹੁਣ ਜਦੋਂ ਇਹਦਾ ਸ਼ਾਮ ਨੂੰ ਇੱਕ ਦਿਨ ਫਿਨਿਸ਼ਿੰਗ ਲੈਵਲ ਤੇ ਕੰਮ ਸੀਗਾ, ਤਾਂ ਉਦੋਂ ਕੋਈ ਸਾਡੇ ਇਸ ਏਰੀਏ ਦੇ ਹੀ ਬੰਦਿਆਂ ਨੇ ਕਿਹਾ ਵੀ ਇਹ ਕੰਮ ਬਹੁਤ ਮਾੜਾ ਹੋਇਆ, ਜਦ ਕਿ ਜਦੋਂ ਵੀ ਕੋਈ ਸੜਕ ਤੇ ਪ੍ਰੀਮਿਕਸ ਪੈਂਦੀ ਹੈ, ਇਹ ਜਿਹੜੀ ਪ੍ਰੀਮਿਕਸ ਪਲਾਂਟ ਤੋਂ ਮਿਕਸ ਹੋ ਕੇ ਆਉਂਦੀ ਹੈ, ਤਕਰੀਬਨ 130 ਡਿਗਰੀ ਟੈਂਪਰੇਚਰ ਹੁੰਦਾ ਹੈ ਜੀ। ਇਹਨੂੰ ਅਸੀਂ ਜਦੋਂ ਰੋਲਿੰਗ ਕਰਦੇ ਹਾਂ, ਰੋਲਿੰਗ ਤੋਂ ਬਾਅਦ ਨਾਰਮਲ ਟੈਂਪਰੇਚਰ 25-30 ਡਿਗਰੀ ਆਉਣ ਤੇ ਇਹਨੂੰ ਤਕਰੀਬਨ 1 ਤੋਂ 1.5 ਦਿਨ ਲੱਗ ਜਾਂਦਾ ਹੈ। ਉਹ ਤਾਜ਼ੀ ਤਾਜ਼ੀ ਉਹ ਜਦੋਂ ਕੋਈ ਪੱਟ ਕੇ ਵੇਖਦਾ ਤਾਂ ਉਹਨੂੰ ਐਂ ਲੱਗਦਾ ਵੀ ਇਹ ਤਾਂ ਭੁਰ ਗਈ। ਹੁਣ ਤੁਸੀਂ ਤੁਹਾਡੇ ਸਾਹਮਣੇ ਆਪਾਂ ਸੈਂਪਲ ਚੈੱਕ ਕੀਤਾ, ਇਹ ਜਿਹੜੀਆਂ ਗੈਂਤੀਆਂ ਨਾਲ, ਤੇਸੀਆਂ ਨਾਲ ਵੀ ਇਹ ਸੜਕ ਨਹੀਂ ਟੁੱਟਦੀ, ਕਿਉਂਕਿ ਇਹ ਆਪਦਾ ਜਿਹੜਾ ਜੋ ਇਹਦਾ ਬੇਸ ਬਣਨਾ ਸੀ ਉਹ ਲੈ ਚੁੱਕੀ ਹੈ ਜੀ। ਤੇ ਮੈਂ ਅੱਜ ਇਹਦੇ ਤਕਰੀਬਨ 6-7 ਸਾਈਟ ਤੋਂ ਸੈਂਪਲ ਲਏ ਹੈ। ਜਿਹੜੇ ਸੈਂਪਲ ਹੈ ਸਾਡੇ ਨੋਰਮ ਮੁਤਾਬਕ ਜਿੰਨੀ ਸਾਡਾ weight ਚਾਹੀਦਾ ਹੈ, ਉਹ weight ਮੈਂ ਚੈੱਕ ਕੀਤਾ, ਨੋਰਮ ਮੁਤਾਬਕ ਬਿਲਕੁਲ ਠੀਕ ਪਾਇਆ ਗਿਆ। ਬਿਟੂਮਨ ਵੀ ਇਹਦੀ ਜਾ ਕੇ ਅਸੀਂ ਲੈਬ ਦੇ ਵਿੱਚ ਚੈੱਕ ਕਰਾਂਗੇ। ਕੰਮ ਦੀ ਜਿਹੜੀ ਵਿਜ਼ੂਅਲ ਚੈਕਿੰਗ ਤੋਂ ਪਤਾ ਲੱਗ ਰਿਹਾ ਵੀ ਕੰਮ ਦੇ ਵਿੱਚ ਕੋਈ ਤਕਨੀਕੀ ਨੁਕਸ ਨਹੀਂ ਹੈਗਾ।
ਤਾਂ ਮਾਨਸਾ ਜ਼ਿਲ੍ਹੇ 'ਚ ਕਿੰਨੀਆਂ ਕੁ ਲਿੰਕ ਇਹੋ ਜਿਹੀਆਂ ਜਿਹੜੀਆਂ ਸੜਕਾਂ ਬਣ ਰਹੀਆਂ ਨੇ ਤੇ ਹੋਰ ਵੀ ਕਈ ਥਾਵਾਂ ਤੋਂ ਇਹੋ ਜਿਹੇ ਲੋਕਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ ਕਿ ਸੜਕ ਜਿਹੜੀ ਸਹੀ ਨਹੀਂ ਬਣ ਰਹੀ?
ਸਾਡੇ ਮਾਨਸਾ ਹਲਕੇ ਦੇ ਵਿੱਚ ਅਸੀਂ ਤਕਰੀਬਨ 370 ਕਿਲੋਮੀਟਰ ਸੜਕਾਂ ਹੈ ਜਿਨ੍ਹਾਂ ਦੀ ਅਸੀਂ ਮੁਰੰਮਤ ਕਰਨੀ ਹੈ। ਤਕਰੀਬਨ ਅਸੀਂ 100 ਕੁ ਕਿਲੋਮੀਟਰ, 110 ਕਿਲੋਮੀਟਰ ਦੇ ਵਿੱਚ ਅਸੀਂ ਕੰਮ ਹੈ ਜਿਹੜਾ ਇਸ ਹਫ਼ਤੇ ਤੱਕ ਕੰਪਲੀਟ ਕਰ ਦੇਣਾ ਜੀ। ਤੇ ਹੁਣ ਕਿਉਂਕਿ ਠੰਡ ਦਾ ਸੀਜ਼ਨ ਆ ਗਿਆ, ਇੱਕ ਵਾਰੀ ਸਾਨੂੰ ਇਹ ਪ੍ਰੀਮਿਕਸ ਦੇ ਕੰਮ ਤਾਂ ਬੰਦ ਹੀ ਕਰਨੇ ਪੈਣਗੇ, ਬਾਕੀ ਸਾਡੇ ਕੰਮ ਚੱਲਦੇ ਰਹਿਣਗੇ, ਜਿਵੇਂ ਕੋਈ ਨਾਲੀ ਹੈ, ਪੁਲੀ ਹੈ, ਕੋਈ ਪੱਥਰ ਦੀ ਕਟਾਈ ਦਾ ਕੰਮ ਕਰਨਾ ਹੈ। ਤੇ ਟਾਰਗੇਟ ਹੈ ਸਰਕਾਰ ਦਾ ਵੀ ਇਹਨੂੰ 30/4 ਤੱਕ ਅਸੀਂ ਸਾਰਾ ਹੀ ਕੰਮ ਕੰਪਲੀਟ ਕਰ ਦਾਂਗੇ। ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਵੀ ਪੰਜਾਬ ਸਰਕਾਰ ਇੰਨਾ ਉਦਮ ਕਰ ਰਹੀ ਹੈ, ਅਸੀਂ ਵੀ ਨੁਮਾਇੰਦੇ ਹਾਂ ਪੰਜਾਬ ਸਰਕਾਰ ਦੇ, ਅਸੀਂ ਕੋਈ ਵੀ ਗਲਤ ਕੰਮ ਨਹੀਂ ਕਰਾਂਗੇ। ਜੇ ਕੋਈ ਸਾਡੇ ਧਿਆਨ ਚ ਆਉਂਦਾ, ਉਹਨੂੰ ਅਸੀਂ ਪਰਸਨਲੀ ਚੈੱਕ ਕਰਕੇ ਫੇਰ ਹੀ ਕਿਸੇ ਕੰਟਰੈਕਟਰ ਨੂੰ ਅਦਾਇਗੀ ਕਰਾਂਗੇ।
ਠੀਕ।
ਓਕੇ।